ਜ਼ਿਲ੍ਹਾ ਪਠਾਨਕੋਟ ਸਰਹੱਦੀ ਜ਼ਿਲ੍ਹਾ ਹੋਣ ਦੀ ਵਜ੍ਹਾ ਨਾਲ ਸੁਰੱਖਿਆ ਦੇ ਲਿਹਾਜ਼ ਨਾਲ ਕਾਫੀ ਅਹਿਮ ਹੀ ਜਾਂਦਾ ਹੈ ਅਤੇ ਪੁਲਿਸ ਵੀ ਸੁਰੱਖਿਆ ਦੇ ਲਿਹਾਜ਼ ਨਾਲ ਹਰ ਵੇਲੇ ਪੱਬਾਂ ਭਾਰ ਦਿਸਦੀ ਹੈ ਅਤੇ ਇਹੋ ਵਜ੍ਹਾ ਹੈ ਕਿ ਸ਼ਰਾਰਤੀ ਅਨਸਰਾਂ ਦੇ ਕਿਸੇ ਵੀ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਉਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ ਅਤੇ ਅਜਿਹਾ ਹੀ ਕੁਝ ਇੱਕ ਵਾਰ ਮੁੜ ਵੇਖਣ ਨੂੰ ਮਿਲਿਆ। ਅੱਜ ਪਠਾਨਕੋਟ ਪੁਲਿਸ ਸ਼ਹਿਰ ਦੇ ਸਲਾਰੀਆ ਨਗਰ ਮੋੜ ਨਾਕਾ ਲਗਾਇਆ ਹੋਇਆ ਸੀ। ਜਦ ਪੁਲਿਸ ਨੇ ਇੱਕ ਮੋਟਰਸਾਈਕਲ ਨੂੰ ਰੋਕਿਆ, ਮੋਟਰਸਾਈਕਲ ਸਵਾਰ ਲੋਕਾਂ ਤੋਂ ਮੌਕੇ ਤੇ ਦੋ ਪਿਸਤੌਲ ਬਰਾਮਦ ਕੀਤੀਆਂ ਗਈਆਂ ਅਤੇ ਸਖਤੀ ਨਾਲ ਪੁੱਛਗਿੱਛ ਕਰਨ ਤੇ ਪੁਲਿਸ ਨੂੰ ਇੱਕ 12 ਬੋਰ ਰਾਈਫਲ, ਚਾਰ ਪਿਸਤੌਲਾਂ ਅਤੇ 12 ਜ਼ਿੰਦਾ ਕਾਰਤੂਸ ਬਰਾਮਦ ਕਰ ਪੰਜ ਲੋਕਾਂ ਨੂੰ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਮੁਖਬਰ ਰਾਹੀਂ ਖਬਰ ਮਿਲੀ ਸੀ ਕਿ ਸ਼ਹਿਰ ਵਿੱਚ ਕੁਝ ਲੋਕ ਨਾਜਾਇਜ਼ ਹਥਿਆਰਾਂ ਨਾਲ ਘੁੰਮਦੇ ਰਹਿੰਦੇ ਹਨ ਅਤੇ ਇਸ ਦੇ ਚਲਦੇ ਪੁਲਿਸ ਵੱਲੋਂ ਪਠਾਨਕੋਟ ਦੇ ਸਲਾਰੀਆ ਨਗਰ ਮੋੜ ਤੇ ਨਾਕਾ ਲਗਾਇਆ ਗਿਆ ਅਤੇ ਇਸ ਦੌਰਾਨ ਜਦ ਆਰੋਪੀਆਂ ਨੂੰ ਰੋਕਿਆ ਗਿਆ ਤਾਂ ਉਹਨਾਂ ਕੋਲੋਂ ਮੌਕੇ ਤੇ ਦੋ ਪਿਸਤੌਲ ਬਰਾਮਦ ਕੀਤੇ ਗਏ ਅਤੇ ਜਦ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਇਹਨਾਂ ਤੋਂ ਇੱਕ 12 ਬੋਰ ਦੀ ਰਾਈਫਲ, ਚਾਰ ਪਿਸਟਲ ਅਤੇ 12 ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ। ਅਧਿਕਾਰੀਆਂ ਨੇ ਦੱਸਿਆ ਕਿ ਇਹ ਲੋਕ ਹਥਿਆਰ ਸਪਲਾਈ ਕਰਨ ਦਾ ਕੰਮ ਕਰਦੇ ਹਨ ਅਤੇ ਇਹਨਾਂ ਤੇ ਪਹਿਲਾਂ ਵੀ ਮਾਮਲੇ ਦਰਜ ਹਨ। ਅਧਿਕਾਰੀਆਂ ਕਿਹਾ ਕਿ ਇਸ ਸੰਬੰਧੀ ਤਫਤੀਸ਼ ਜਾਰੀ ਹੈ ਅਤੇ ਉਹਨਾਂ ਨੂੰ ਉਮੀਦ ਹੈ ਕਿ ਇਹਨਾਂ ਆਰੋਪੀਆਂ ਤੋਂ ਹੋਰ ਵੀ ਰਿਕਵਰੀ ਹੋ ਸਕਦੀ ਹੈ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, ਹਲਚਲ ਪੰਜਾਬ ਦੀ।
ਜੀ, ਪਠਾਨਕੋਟ ਦੀ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 ਦੀ ਪੁਲਿਸ ਨੇ, ਜਿਹਦੇ ਚ ਇੰਸਪੈਕਟਰ ਸ਼ੋਹਰਤ ਸਿੰਘ ਮਾਨ ਤੈਨਾਤ ਨੇ ਤੇ ਉਹਨਾਂ ਦੇ ਸੁਪਰਵਾਈਜ਼ਰੀ ਆਫੀਸਰ ਸਮੀਰ ਸਿੰਘ ਮਾਨ, ਇਹਨਾਂ ਨੇ ਇੱਕ ਗੈਂਗ ਬਸਟ ਕੀਤਾ। ਆਰਗੇਨਾਈਜ਼ਡ ਕ੍ਰਿਮੀਨਲ ਆ ਇਹ। ਇਹ ਬੇਸਿਕਲੀ ਹਥਿਆਰਾਂ ਦੀ ਸਪਲਾਈ ਬਾਹਰਲੇ ਸੂਬੇ ਤੋਂ ਲੈ ਕੇ ਆਉਂਦੇ ਆ ਤੇ ਹਥਿਆਰਾਂ ਦੀ ਸਪਲਾਈ ਲੈ ਕੇ ਅੱਗਿਓਂ ਜਿਹੜੇ ਅਪਰਾਧਿਕ ਗਤੀਵਿਧੀਆਂ ਸ਼ਾਮਲ ਨੇ ਲੋਕ, ਜਿਵੇਂ ਲੁੱਟਾਂ ਖੋਹਾਂ ਕਰਨ ਵਾਲੇ ਆ ਜਾਂ ਗੈਂਗਸਟਰਸ ਹੈਗੇ ਆ ਜਾਂ ਹੋਰ ਜਿਹੜੀ ਆ ਸੰਗੀਨ ਜੁਰਮ ਕਰਨ ਵਾਲੇ ਆ, ਉਹਨਾਂ ਨੂੰ ਇਹ ਹਥਿਆਰਾਂ ਦੀ ਸਪਲਾਈ ਦਿੰਦੇ ਸੀ ਔਰ ਖੁਦ ਵੀ ਉਹਨਾਂ ਦੀ ਹਥਿਆਰਾਂ ਦੀ ਜਿਹੜੀ ਹੈਗੀ ਆ, ਉਹ ਆਪਣੇ ਪਾਸ ਇਹਨਾਂ ਨੇ ਰੱਖੇ ਹੋਏ ਸੀਗੇ। ਸੋ ਇੱਕ ਟਿਪ ਆਫ ਦੇ ਉੱਤੇ ਇਨੀਸ਼ੀਅਲੀ ਜਿਹੜੇ ਹੈਗੇ ਆ ਉਹ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ, ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਦੀਪਕ ਮਲਹੋਤਰਾ ਉਰਫ ਸੌਰਭ ਆ, ਜੋਬਨਪ੍ਰੀਤ ਹੈ, ਪਵਨ ਹੈ, ਸ਼ਾਮ ਹੈ ਤੇ ਅਜੇ ਭਗਤ ਉਰਫ ਕਾਲੀ ਉਰਫ ਬੌਂਸਰ ਹੈ। ਇਹਨਾਂ ਪੰਜਾਂ ਦੋਸ਼ੀਆਂ ਨੂੰ ਜਿਹੜਾ ਪਠਾਨਕੋਟ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਔਰ ਇਹਨਾਂ ਦੇ ਪੋਜ਼ੈਸ਼ਨ ਦੇ ਵਿੱਚੋਂ ਚਾਰ 7.65 ਕੈਲੀਬਰ ਦੇ pistols with magazine with ammunition ਜਿਹੜਾ ਹੈਗਾ ਆ, ਉਹ ਬਰਾਮਦ ਹੋਏ ਆ। ਇੱਕ ਡਬਲ ਬੈਰਲ ਸ਼ਾਰਟ ਬੈਰਲ ਜਿਹੜੀ ਆ ਉਹ ਗਨ ਜਿਹੜੀ ਹੈਗੀ ਆ, ਉਹ ਬਰਾਮਦ ਹੋਈ, ਉਹਦਾ ਐਮੂਨੀਸ਼ਨ ਬਰਾਮਦ ਹੋਇਆ। ਇਹ ਜਿਹੜੀ ਸਾਰੀ ਸਪਲਾਈ ਸੀਗੀ, ਉਹ ਬਾਹਰਲੇ ਸੂਬੇ ਤੋਂ ਇਹ ਲੈ ਕੇ ਆਉਂਦੇ ਸੀ ਤੇ ਇੱਥੇ ਡਿਸਟ੍ਰੀਬਿਊਟ ਕਰਦੇ ਸੀ, ਕੁਝ ਆਪਣੇ ਪਾਸ ਰੱਖਦੇ ਸੀ। ਇਹਨਾਂ ਸਾਰੇ ਅਪਰਾਧੀਆਂ ਦਾ ਜਿਹੜਾ ਪਿਛੋਕੜ ਆ, ਉਹ ਅਪਰਾਧਿਕ ਆ। ਕਿਸੇ ਤੇ ਲੁੱਟ-ਖੋਹ ਦੇ ਮੁਕੱਦਮੇ ਦਰਜ ਨੇ, ਕਿਸੇ ਦੇ ਉੱਤੇ ਅਟੈਂਪਟ ਟੂ ਮਰਡਰ ਦੇ ਮੁਕੱਦਮੇ ਦਰਜ ਨੇ, ਕੋਈ ਨਾਰਕੋਟਿਕਸ ਦੇ ਵਿੱਚ ਇਨਵੋਲਵ ਆ। ਸੋ ਇਹ ਗੈਂਗ ਜਿਹੜਾ ਬਸਟ ਹੋਣ ਦੇ ਨਾਲ, ਇਹਨਾਂ ਦੇ ਹਥਿਆਰਾਂ ਦੀ ਰਿਕਵਰੀ ਹੋਣ ਦੇ ਨਾਲ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸੰਭਾਵੀ ਕੋਈ ਵਾਰਦਾਤਾਂ ਹੋ ਸਕਦੀਆਂ ਸੀ, ਉਹਨਾਂ ਤੇ ਠੱਲ ਪਈ ਆ।
ਸਰ, ਕੋਈ ਗੈਂਗਸਟਰ ਨਾਲ ਵੀ ਇਹਨਾਂ ਦਾ ਕੋਈ ਤਾਲੁਕ ਹੈਗਾ ਸੀ?
ਇਹ ਆਪਣੇ ਆਪ 'ਚ ਖੁਦ ਹੀ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਨੇ, ਇਹਨਾਂ ਦੇ ਉੱਤੇ 111 BNS ਲਗਾਈ ਗਈ ਹੈ। ਇਹ ਆਪਣੇ ਆਪ 'ਚ ਖੁਦ ਆਰਗੇਨਾਈਜ਼ਡ ਕ੍ਰਿਮੀਨਲ ਆ।
ਮੇਨ ਅਕਿਊਜ਼ਡ ਸਰ ਕੌਣ ਹੈ ਜੀ?
ਮੇਨ ਅਕਿਊਜ਼ਡ ਇਹਦੇ 'ਚ ਦੀਪਕ ਮਲਹੋਤਰਾ ਉਰਫ ਸੌਰਵ ਹੈ। ਉਹ ਇਹਨਾਂ ਸਾਰਿਆਂ ਦਾ ਜਿਹੜਾ ਕਿੰਗ ਪਿਨ ਆ, ਉਹਦੇ ਨਾਲ ਇਹ ਐਸੋਸੀਏਟਡ ਆਰਗੇਨਾਈਜ਼ਡ ਕ੍ਰਿਮੀਨਲ ਨੇ ਸਾਰੇ।
ਸਰ, ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਪਠਾਨਕੋਟ ਵਿੱਚ ਕਿਸੇ?
ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਆ, ਉਹਦੇ ਬਾਰੇ ਅਸੀਂ ਡਿਸਕਲੋਜ਼ ਵੀ ਨਹੀਂ ਕਰ ਸਕਦੇ। ਇਨਵੈਸਟੀਗੇਸ਼ਨ ਚੱਲ ਰਹੀ ਆ, ਜੇ ਕੋਈ ਇਸ ਤਰ੍ਹਾਂ ਦੀ ਖਬਰ ਹੋਏਗੀ ਤਾਂ ਜ਼ਰੂਰ ਤੁਹਾਨੂੰ ਦੱਸਾਂਗੇ।
ਇਹਨਾਂ ਹਥਿਆਰਾਂ ਦਾ ਕਿਤੇ ਇਸਤੇਮਾਲ ਕੀਤਾ ਗਿਆ?
ਹਾਂਜੀ?
ਇਹਨਾਂ ਹਥਿਆਰਾਂ ਦਾ ਇਸਤੇਮਾਲ ਕਿਤੇ ਕੀਤਾ ਗਿਆ?
ਉਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਆ, ਇਹਨਾਂ ਦਾ ਇਸਤੇਮਾਲ ਕਿੱਥੇ ਕਿੱਥੇ ਕੀਤਾ ਗਿਆ, ਕਿਹੜੇ ਕਿਹੜੇ ਜ਼ਿਲ੍ਹੇ ਨੂੰ ਵਾਂਟਡ ਨੇ ਜਾਂ ਸਾਡੇ ਕੋਈ ਪੁਰਾਣੀ ਵਾਰਦਾਤ ਤਾਂ ਨਹੀਂ ਇਹਨਾਂ ਨੇ ਕੀਤੀ, ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਨੀਸ਼ੀਅਲੀ ਹਜੇ ਅਸੀਂ ਇਹਨਾਂ ਨੂੰ ਲੇਟੈਸਟ ਹਜੇ ਗ੍ਰਿਫਤਾਰ ਕੀਤਾ ਔਰ ਇਹਨਾਂ ਕੋਲ ਰਿਕਵਰੀਜ਼ ਕੀਤੀਆਂ ਹੈਗੀਆਂ।
ਸਰ, ਕਿੱਥੋਂ ਲੈ
ਕਾਰਤੂਸ, ਐਮੂਨੀਸ਼ਨ ਇਹਨਾਂ ਦੇ ਨਾਲ ਹੀ ਹੈ ਜੀ। ਇਹਨਾਂ ਚੋਂ 9 mm ਦਾ ਵੀ, 7.65 ਕੈਲੀਬਰ ਦਾ ਵੀ ਹੈ, .12 ਬੋਰ ਦਾ ਵੀ ਇਹਨਾਂ ਕੋਲ ਐਮੂਨੀਸ਼ਨ ਜਿਹੜਾ ਹੈਗਾ ਉਹ ਮਿਲਿਆ, ਭਾਰੀ ਮਾਤਰਾ ਚ ਉਹ ਚ ਐਮੂਨੀਸ਼ਨ ਹੈਗਾ ਇਹਨਾਂ ਕੋਲੇ।
ਸਰ, ਗਿਰੋਹ 'ਚ ਇਹੀ ਪੰਜ ਜਣੇ ਨੇ ਜਾਂ ਹੋਰ ਵੀ ਕੋਈ ਬੈਕ?
ਹੋਰ ਵੀ ਹੈ, ਜਿਨ੍ਹਾਂ ਬਾਰੇ ਅਸੀਂ ਹਜੇ, ਕਿਉਂਕਿ ਇਨਵੈਸਟੀਗੇਸ਼ਨ ਦਾ ਇੱਕ ਹਿੱਸਾ ਆ, ਉਹ ਇਨਵੈਸਟੀਗੇਸ਼ਨ ਨੂੰ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ। ਇਹਨਾਂ ਨਾਲ ਹੋਰ ਵੀ ਐਸੋਸੀਏਟਡ ਨੇ ਜਿਨ੍ਹਾਂ ਨੂੰ ਅਸੀਂ ਕਾਬੂ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ।